ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਮੈਂ ਗਰੀਬ ਸੱਚ ਟੇਕ ਤੂੰ, ਮੇਰੇ ਸਤਿਗੁਰ ਪੂਰੇ। ਦੇਖ ਤੁਮਾਰਾ ਦਰਸ਼ਨ, ਮੇਰਾ ਮਨ ਤੀਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਦੇ ਹਨ। 15ਵਾਂ ਸ਼ਲੋਕ, 15ਵੇਂ ਸ਼ਲੋਕ ਦੀ ਸੱਤਵੀਂ ਪੌੜੀ ਹੈ, ਸੱਤਵਾਂ ਬੰਦ ਹੈ। ਮਿਰਤਕ ਕਉ ਜੀਵਾਲਣਹਾਰ, ਭੂਖੇ ਕੋ ਦੇਵਤ ਆਧਾਰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਉਸ ਪਰਮਾਤਮਾ ਦੇ ਲੜ ਲੱਗੇ ਆ, ਉਸ ਦਾ ਨਾਮ ਜਪੇ ਆ, ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲੇ ਆ, ਤਾਂ ਪਰਮਾਤਮਾ ਇਤਨੀ ਵੱਡੀ ਪਰਮਾਤਮਾ ਦੀ ਰਹਿਮਤ ਹੈ ਕਿ ਮਿਰਤਕ ਕਹਿੰਦੇ ਨੇ ਮੋਇਆ ਹੋਇਆ, ਡੈੱਡ ਬੋਡੀ, ਮਰੇ ਹੋਏ ਨੂੰ ਵੀ ਜਿਵਾਲਣਹਾਰ। ਰੱਬ ਨੇ ਤਾਂ ਕਰ ਹੀ ਲੈਣਾ, ਕਿਉਂਕਿ ਰੱਬ ਦੀ ਮਰਿਆਦਾ ਹੈ, ਰੱਬ ਨੇ ਜਨਮ ਦਿੱਤਾ ਤੇ ਰੱਬ ਨੇ ਲੈਤਾ ਕਰਨੀ ਹੈ। ਜਿਹੜਾ ਰੱਬ ਦਾ ਸਿਮਰਨ ਕਰਦਾ ਹੈ, ਰੱਬ ਦੀ ਬੰਦਗੀ ਕਰਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਅਜਾਮਤਾਂ ਉਹਦੇ ਕੋਲ ਹੁੰਦੀਆਂ ਨੇ ਕਿ ਮਰੇ ਹੋਏ ਨੂੰ ਜਿਉਂਦਾ ਕਰ ਸਕਦਾ ਹੈ। ਹੁਣ ਜਦੋਂ ਰੱਬ ਦਾ ਨਾਮ ਜਪਦੇ ਹਾਂ, ਰੱਬ ਦੀ ਬੰਦਗੀ ਕਰਦੇ ਹਾਂ, ਭਗਤ ਕਬੀਰ ਜੀ ਕਹਿੰਦੇ ਨੇ ਫਿਰ ਰੱਬ ਦੇ ਵਿੱਚ ਅਤੇ ਉਸ ਇਨਸਾਨ, ਉਸ ਸ਼ਖਸ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਅਤੇ ਇਹ ਪਹਿਚਾਣ ਰੱਬ ਦੇ ਜਿਹੜੇ ਗੁਣ ਵਾਲੇ ਨੇ ਤੇ ਉਹਨਾਂ ਨੂੰ ਹੁੰਦੀ ਹੈ, ਦੁਨੀਆਂਦਾਰ ਨੂੰ ਕੋਈ ਪਹਿਚਾਣ ਨਹੀਂ ਹੁੰਦੀ। ਦੁਨੀਆਂਦਾਰ ਨੇ ਆਪਣੇ ਹਿਸਾਬ ਦੇ ਨਾਲ ਚੱਲਣਾ ਹੈ, ਉਹਨੇ ਆਪਣੇ ਦੁਨੀਆ ਨੇ ਵੇਖਣਾ ਹੈ, ਆਪਣੇ ਮਤਲਬ ਤੇ ਹੀ ਵੇਖਣਾ ਹੈ। ਪਰ ਸਤਿਗੁਰੂ ਕਹਿੰਦੇ ਨੇ ਜਦੋਂ ਰੱਬ ਦੀ ਅਜਾਮਤ ਵਰਤਦੀ ਹੈ ਭਾਈ, ਉਹ ਰੱਬ ਦੇ ਹੱਥ ਦੇ ਵਿੱਚ ਹੈ ਅਤੇ ਉਹ ਮਰੇ ਹੋਏ ਨੂੰ, ਮੋਏ ਹੋਏ ਨੂੰ ਵੀ ਜਿਉਂਦਾ ਕਰ ਸਕਦੇ ਨੇ। ਭੂਖੇ ਕੋ ਦੇਵਤ ਆਧਾਰ। ਹੁਣ ਭੁੱਖ ਤਾਂ ਸਭ ਨੂੰ ਲੱਗਦੀ ਹੈ। ਹੁਣ ਜਿਹੜੀ ਇੱਥੇ ਭੁੱਖ ਹੈ, ਇੱਥੇ ਲਾਲਚ ਨੂੰ ਕਿਹਾ ਹੈ, ਤ੍ਰਿਸ਼ਨਾ ਨੂੰ ਕਿਹਾ ਹੈ, ਅਤੇ ਜਿਹੜਾ ਇਨਸਾਨ ਥਾਂ ਥਾਂ 'ਤੇ ਮੂੰਹ ਮਾਰਦਾ ਹੈ ਉਸ ਦਾ ਜ਼ਿਕਰ ਕਰਦੇ ਨੇ, ਭੂਖੇ ਕੋ ਦੇਵਤ ਆਧਾਰ। ਆਧਾਰ ਹੁੰਦਾ ਜੀ ਆਸਰਾ। ਰੱਬ ਮਰੇ ਹੋਏ ਨੂੰ ਜਿਉਂਦੇ ਕਰ ਸਕਦੇ ਨੇ, ਰੱਬ ਥਾਂ ਥਾਂ 'ਤੇ ਭਟਕੇ ਹੋਏ ਨੂੰ ਟਿਕਾ ਦੇ ਦਿੰਦੇ ਨੇ। ਅੰਦਰ ਦਾ ਵੀ ਭਟਕਿਆ ਹੋਇਆ ਜਿਹਦਾ ਬਾਹਰ ਦਾ ਵੀ ਭਟਕਿਆ ਹੋਇਆ, ਤਾਂ ਉਹਨੂੰ ਇੱਕ ਇੱਦਾਂ ਦਾ ਥਾਂ, ਮੰਨ ਲਓ ਇੱਦਾਂ ਦਾ ਉਹਨੂੰ ਟਿਕਾ ਮਿਲਦਾ, ਇੱਦਾਂ ਦਾ ਰਹਾਉ ਮਿਲਦਾ, ਫਿਰ ਉਹ ਆਨੰਦ ਹੀ ਆਨੰਦ, ਖੇੜੀ ਖੇੜਾ, ਖੁਸ਼ੀਆਂ ਹੀ ਖੁਸ਼ੀਆਂ ਨੇ। ਉਹ ਤੋਂ ਪਹਿਲਾਂ ਜਦੋਂ ਆਪਣੇ ਹਿਸਾਬ ਦੇ ਨਾਲ ਚੱਲੀਏ, ਆਪਣੇ ਹਿਸਾਬ ਦੇ ਨਾਲ ਚਾਹੁੰਦੇ ਤਾਂ ਅਸੀਂ ਸੁੱਖਾਂ ਸਾਨੂੰ ਮਿਲੇ, ਪਰ ਦੁੱਖ ਝੋਲੀ ਦੇ ਵਿੱਚ ਪੈ ਗਿਆ। ਚਾਹੁੰਦੇ ਤਾਂ ਅਸੀਂ ਤਰੱਕੀਆਂ ਨਾ, ਪਰ ਲੋਸ ਜਿਹੜਾ ਝੋਲੀ ਦੇ ਵਿੱਚ ਪੈ ਗਿਆ। ਪਰਿਵਾਰ ਦਾ ਗੱਠ ਜੋੜ ਚਾਹੁੰਦੇ ਹਾਂ, ਪਰ ਪਰਿਵਾਰ ਖੇਰੂ ਖੇਰੂ ਹੋਇਆ। ਤਾਂ ਇਨਸਾਨ ਨੇ ਤਾਂ ਸੋਚਿਆ ਬਹੁਤ ਕੁਝ ਹੈ ਨਾ ਕਿ ਮੈਂ ਆਹ ਵੀ ਕਰ ਲਵਾਂ। ਇਹਨੂੰ ਆਪਾਂ ਤ੍ਰਿਸ਼ਨਾ ਵੀ ਕਹਿ ਸਕਦੇ ਹਾਂ। ਜ਼ਰੂਰੀ ਨਹੀਂ ਕਿ ਕਿਸੇ ਲਾਲਚੀ ਨੂੰ ਤ੍ਰਿਸ਼ਨਾ ਕਿ ਕਿਸੇ ਪ੍ਰਕਾਰ ਦਾ। ਪਰਿਵਾਰ ਦੇ ਨਾਲ ਮੁਹੱਬਤ ਹੈ ਤਾਂ ਇਕੱਤਰ ਕਰਨਾ ਚਾਹੁੰਦੇ ਕਿ ਮੈਂ, ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇੱਥੇ ਆ ਕੇ ਫਿਰ ਸਵਾਲ ਕਰਦੇ ਨੇ, ਜਿਹੜਾ ਹੁਣ ਤੇਰੀ ਸੋਚ ਹੁਣ ਸੀ ਨਾ, ਇਹ ਸੋਚ ਜੇ ਤੂੰ ਪਹਿਲਾਂ ਹੁੰਦੀ ਤਾਂ ਉਦੋਂ ਸਹੀ ਸੀ। ਕਿਉਂਕਿ ਜਦੋਂ ਪਰਿਵਾਰ ਨੂੰ ਬੰਨ੍ਹਣਾ ਹੈ, ਕਿਸੇ ਥਾਂ 'ਤੇ ਬਹਾਉਣਾ, ਉਦੋਂ ਆਪਣੇ ਹਿਸਾਬ ਦੇ ਨਾਲ ਚੱਲਦਾ। ਜਦੋਂ ਉਹ ਅਵਸਥਾ, ਉਹ ਉਮਰ ਆ ਜਾਂਦੀ ਹੈ, ਫਿਰ ਦੂਜਿਆਂ ਨੂੰ ਸਮਝਾਉਂਦਾ ਕਿ ਪਰਿਵਾਰ ਦੇ ਮੁਤਾਬਕ ਇੱਦਾਂ ਚੱਲਣਾ ਚਾਹੀਦਾ।
ਇੱਦਾਂ ਬਸਰ ਕਰਨਾ ਚਾਹੀਦਾ ਜ਼ਿੰਦਗੀ ਦਾ, ਉਹਦੇ ਵਿੱਚ ਆਨੰਦ ਹੈ, ਉਹਦੇ ਵਿੱਚ ਖੁਸ਼ੀਆਂ ਨੇ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਜਿਹੜੀ ਸਾਡੀ ਭੁੱਖ ਲਹਿੰਦੀ ਹੈ ਉਹ ਗੁਰੂ ਦੇ ਆਧਾਰ ਕਰਕੇ ਲਹਿੰਦੀ ਹੈ, ਗੁਰੂ ਦੇ ਜੇ ਅਸੀਂ ਆਸਰਾ ਤੱਕਾਂਗੇ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ। ਰੱਬ ਦੀ ਰਜ਼ਾ ਦੇ ਵਿੱਚ ਚੱਲੀਏ, ਭਾਵੇਂ ਰੱਬ ਦੀ ਰਜ਼ਾ ਤੋਂ ਬਾਹਰ ਚੱਲੀਏ, ਜਿੱਥੇ ਤੱਕ ਅਸੀਂ ਹੋ ਸਕਦੇ ਆਪਣੇ ਆਪ ਦੇ ਵਿੱਚ ਚੱਲੀਏ, ਉਹ ਵੀ ਰੱਬ ਦੀ ਦ੍ਰਿਸ਼ਟੀ ਦੇ ਵਿੱਚ ਹੈ। ਜਿਹੜਾ ਰੱਬ ਦੀ ਰਜ਼ਾ ਦੇ ਵਿੱਚ ਚੱਲ ਰਿਹਾ ਤਾਂ ਉਹ ਤਾਂ ਹੈ ਹੀ ਮੰਨ ਲਓ ਰੱਬ ਦੀ ਰਜ਼ਾ ਦੇ ਵਿੱਚ ਚੱਲਣ ਵਾਲਾ, ਪਰ ਫਰਕ ਹੈ ਨਾ ਦੋਵਾਂ ਦੇ ਵਿੱਚ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਦ੍ਰਿਸ਼ਟੀ ਤੇ ਕੋਈ ਬਾਹਰ ਨਹੀਂ ਹੈ, ਰੱਬ ਦੀ ਜੋ ਦ੍ਰਿਸ਼ਟੀ ਬਣਾਈ ਹੈ, ਰੱਬ ਨੇ ਸ੍ਰਿਸ਼ਟੀ ਬਣਾਈ ਹੈ, ਸ੍ਰਿਸ਼ਟੀ ਦ੍ਰਿਸ਼ਟੀ ਤੋਂ ਬਾਹਰ ਨਹੀਂ ਰੱਬ ਜੀ ਦੀ। ਸਤਿਗੁਰੂ ਪੁਰਬ ਲਿਖੇ ਕਾ ਲਹਿਣਾ। ਹੁਣ ਜੇ ਤੇਰੀ ਝੋਲੀ ਦੇ ਵਿੱਚ ਕੁਝ ਪਿਆ ਨਾ, ਇਹ ਨਾ ਸੋਚੀਂ ਕਿ ਰੱਬ ਮੇਰੇ ਵੱਲ ਨਹੀਂ ਸੀ, ਜਾਂ ਜਿਹਨੂੰ ਮਿਲ ਗਏ ਆ ਕਿ ਰੱਬ ਬਸ ਉਹਨਾਂ ਦੇ ਮਿਹਰ ਦੀਆਂ ਨਜ਼ਰਾਂ ਕਰਦੇ ਨੇ। ਰੱਬ ਦੀ ਦ੍ਰਿਸ਼ਟੀ ਸਾਰਿਆਂ ਤੇ ਇੱਕੋ ਜਿਹੀ ਹੈ। ਹੁਣ ਉਹ ਤੇਰੀ ਅਵਸਥਾ ਬਣਦੀ ਹੈ, ਤੂੰ ਮਨਮੁਖ ਬਣਦਾ, ਗੁਰਮੁਖ ਬਣਦਾ, ਪਿਆਰਾ ਬਣਦਾ ਜਾਂ ਦੁਖਿਆਰਾ ਬਣਦਾ, ਕਿਸੇ ਨੂੰ ਦੁੱਖ ਦੇਣਾ, ਉਹ ਤੇਰੀ ਆਪਣੀ ਅਵਸਥਾ, ਉਸ ਅਵਸਥਾ 'ਤੇ ਨਿਰਭਰ ਹੁੰਦਾ। ਹੁਣ ਪੁਰਬ ਲਿਖੇ ਕਾ ਲਹਿਣਾ, ਸਾਡੇ ਕਰਮਾਂ ਦੇ ਵਿੱਚ ਫਲ ਉਹ ਪੈਂਦਾ ਤੇ ਜਿਹੜਾ ਅਸੀਂ ਪਿੱਛੇ ਤੋਂ ਕੁਝ ਕਰਦੇ ਆ ਰਹੇ ਹਾਂ ਅਤੇ ਉਹ ਅੱਗੇ ਫਲ ਬਣਦਾ ਹੈ। ਬੀਜ ਜਿਹੜਾ ਬੀਜਿਆ ਸੀ ਨਾ ਪਿੱਛੇ, ਤਾਂ ਸਮੇਂ ਦੇ ਨਾਲ ਉਸ ਬੀਜ ਪੁੰਗ ਰਿਹਾ ਹੈ, ਸਮੇਂ ਦੇ ਨਾਲ ਉਹਨੇ ਫਲ ਦੇਣੇ ਨੇ, ਸਮੇਂ ਦੇ ਨਾਲ ਹੀ ਹੈ। ਸਤਿਗੁਰੂ ਕਹਿੰਦੇ ਨੇ ਦੁਨੀਆ ਦਾ ਜੋ ਮਰਜ਼ੀ ਤੂੰ ਬੀਜ ਬੀਜ ਲੈ, ਹਾਲਾਂਕਿ ਗੁਰਬਾਣੀ ਦਾ ਫੈਸਲਾ ਹੈ ਕੁਰੱਤਾ ਬੀਜ ਬੀਜੈ ਨਹੀਂ ਜੰਮਾ। ਕੁਰੱਤਾ ਬੀਜ ਜਿਹੜਾ ਬੀਜ ਲਿਆ ਨਾ, ਉਹ ਜੰਮੇਗਾ ਨਹੀਂ, ਉੱਗੇਗਾ ਨਹੀਂ। ਹਾਂ, ਲੱਖ ਯਤਨ ਨੇ ਇਨਸਾਨ ਦੇ ਕੀਤੇ ਹੋਏ ਅੱਜ, ਪਰ ਉਹ ਮਿਠਾਸ, ਉਹ ਰਸ ਨਹੀਂ ਬਣਦਾ। ਜਿਸ ਤਰ੍ਹਾਂ ਇਨਸਾਨ ਦਾ ਚੱਲਦਾ ਨਾ, ਇਹਨੇ ਬੜੇ ਯਤਨ ਕੀਤੇ ਨੇ ਕਿ ਮੈਂ ਆ ਕੁਰੱਤਾ ਦੇ ਵਿੱਚ ਆ ਬੀਜ ਮੈਂ ਬੀਜਣਾ, ਬੀਜ ਬੀਜ ਤਾਂ ਰਿਹਾ, ਪਰ ਉਹ ਰਸ, ਉਹ ਆਨੰਦ ਨਹੀਂ ਬਣਦਾ ਜਿਹੜਾ ਰੁੱਤ ਦੇ ਵਿੱਚ ਬਣਦਾ। ਸਤਿਗੁਰੂ ਕਹਿੰਦੇ ਨੇ ਇਹ ਸੀ ਬਾਹਰ ਦਾ, ਪਰ ਅੰਦਰ ਦਾ ਤੇਰਾ ਬੀਜ ਜਿਹੜਾ ਬੀਜਿਆ ਗਿਆ ਨਾ, ਉਹਦਾ ਤਾਂ ਫਲ ਤੈਨੂੰ ਭੋਗਣਾ ਹੀ ਭੋਗਣਾ ਪੈਣਾ। ਪੁਰਬ ਲਿਖੇ ਕਾ ਲਹਿਣਾ, ਲਹਿਣਾ ਕਹਿੰਦੇ ਨੇ ਫਲ, ਤੈਨੂੰ ਪਿਛਲੇ ਕਰਮਾਂ ਦਾ ਭਾਈ ਲਹਿਣਾ ਫਲ ਮਿਲਣਾ ਹੈ। ਸਭ ਕਿਛ ਤਿਸ ਕਾ ਉਹ ਕਰਨੈ ਜੋਗ, ਰੱਬ ਦੇ ਹੱਥ ਵਿੱਚ ਹੈ, ਜੋਗ ਨਹੀਂ। ਪਰਮਾਤਮਾ ਜੀ ਕਹਿੰਦੇ ਨੇ ਜੋਗ ਦਾ ਭਾਵ ਪਰਮਾਤਮਾ ਸਰਬ ਕਲਾ ਸੰਪੂਰਨ ਨੇ।
ਤੇਰੇ ਕਰਮਾਂ, ਤੇਰੀ ਜਨਮ ਉਹਦੇ ਹੱਥ ਦੇ ਵਿੱਚ, ਤੇਰੀ ਮੌਤ ਉਹਦੇ ਹੱਥ ਦੇ ਵਿੱਚ, ਅਤੇ ਪ੍ਰਤਪਾਲਣਾ ਹੈ ਨਾ ਤੇਰੀ, ਇਹ ਵੀ ਰੱਬ ਦੇ ਹੱਥ ਦੇ ਵਿੱਚ ਹੀ ਹੈ। ਤੇਰੀ ਆਪਣੀ ਬਸ ਕੁਝ ਕਲੋਲ ਨੇ ਜੋ ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਦੋਂ ਜਿਉਣੀ ਸ਼ੁਰੂ ਕਰਦਾ। ਸਤਿਗੁਰੂ ਇਹ ਜ਼ਿੰਦਗੀ ਦੀ ਖੁੱਲ੍ਹ ਦਿੱਤੀ ਹੋਈ ਹੈ ਸਾਨੂੰ, ਜਿਵੇਂ ਮਰਜ਼ੀ ਤੂੰ ਇਹਨੂੰ ਜੀ ਲੈ, ਚੰਗਿਆਂ ਦੇ ਵਿੱਚ ਬਹਿ ਕੇ ਜੀ ਲੈ, ਭਾਵੇਂ ਬੁਰਿਆਂ ਦੇ ਵਿੱਚ ਬਹਿ ਕੇ ਚੰਗਿਆਈ ਖੱਟ ਲੈ, ਭਾਵੇਂ ਬੁਰਿਆਈ ਖੱਟ ਲੈ, ਸੰਤ ਬਣ ਜਾ, ਗੁਰਮੁਖ ਬਣ ਜਾ, ਭਾਵੇਂ ਅਸੰਤ ਬਣ ਜਾ, ਸਤਸੰਗੀ ਬਣ ਜਾ, ਕੁਸੰਗ ਜੋ ਚੱਲਦਾ ਦੁਨੀਆ ਦੇ ਵਿੱਚ, ਕੁਕਰਮੀ ਬਣ ਜਾ, ਜੋ ਤੇਰੇ ਹਿਸਾਬ ਦੇ ਨਾਲ ਹੈ ਭਾਈ ਤੂੰ ਉਹ ਬਣ ਜਾ। ਪਰ ਇਤਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਕਿ ਲੇਖਾ ਜੋਖਾ ਜਿਹੜਾ ਹੈ ਉਹ ਰੱਬ ਦੇ ਆਪਣੇ ਹੱਥ ਦੇ ਵਿੱਚ ਹੈ। ਜ਼ਿੰਦਗੀ ਤੇਰੀ ਹੈ, ਜਿਸ ਮਰਜ਼ੀ ਹਿਸਾਬ ਦੇ ਨਾਲ ਜਿਉ ਲੈ। ਬੜੇ ਗੁਰਦੁਆਰੇ ਨੇ, ਬੜੇ ਹੀ ਮੰਦਰ ਨੇ ਅਤੇ ਬੜੇ ਹੀ ਚਰਚ ਨੇ, ਬੜੇ ਹੀ ਮਸੀਤਾਂ ਨੇ, ਕੋਈ ਨਹੀਂ ਇਹਨੂੰ ਰੋਕਦਾ ਕਿ ਨਹੀਂ ਜਾਣਾ, ਕਿ ਆਪੋ ਆਪਣੇ ਧਰਮ ਦੇ ਮੁਤਾਬਕ ਤਾਂ ਜਾ ਸਕਦੇ ਹਨ। ਅਤੇ ਫਿਰ ਇਹ ਜਦੋਂ ਸਮਾਂ ਲੰਘ ਜਾਂਦਾ ਫਿਰ ਇਹ ਥੋਪ ਦਿੰਦਾ ਰੱਬ ਤੇ। ਸਤਿਗੁਰੂ ਤਾਂ ਪਹਿਲੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ, ਸਾਡੇ ਬਜ਼ੁਰਗ ਤਾਂ ਪਹਿਲੀ ਕਹਿੰਦੇ ਨੇ ਨਾ ਗੁਰੂ ਅਮਰਦਾਸ ਮਹਾਰਾਜ ਜੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਰ-ਬਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤੋ ਨਾ। ਜਦੋਂ ਰੱਬ ਨੇ ਬਣਤ ਬਣਾਉਣੀ ਹੈ ਨਾ ਤੇਰੇ ਕਰਮਾਂ ਦੀ, ਮੰਨ ਲਓ ਰੱਬ ਨੇ ਜਿਸ ਤਰ੍ਹਾਂ ਉਹਦੇ ਵਿੱਚ ਰੰਗਤ ਭਰਨੀ ਹੈ, ਉਹਨੂੰ ਕਹਿੰਦੇ ਨੇ ਬਣਤ। ਇਨਸਾਨ ਨੇ ਚੱਲਣਾ ਹੈ, ਸੋਚ ਵਿਚਾਰ ਰੱਖਣੀ ਹੈ, ਉਹਦੇ ਵਿੱਚ ਰੰਗਤ ਭਰੀ ਜਾਂਦੀ ਹੈ। ਹੁਣ ਆਹ ਰੰਗਤ ਕਿਵੇਂ ਭਰੀ ਜਾਂਦੀ ਉਹਦੇ ਵਿੱਚ? ਹਾਲਾਂਕਿ ਸਰੀਰ ਦਾ ਕੋਈ ਵੀ ਅੰਗ ਕੱਟਿਆ ਜਾਵੇ, ਬੜਾ ਮੇਨ ਗੱਲ ਹੈ ਬ੍ਰੇਨ, ਸਾਡਾ ਦਿਮਾਗ। ਹੁਣ ਇਹ ਖੋਪਰੀ ਲਹਿ ਗਈ ਤਾਂ ਜਿਉਣਾ ਬੜਾ ਮੁਸ਼ਕਲ ਹੈ। ਪਰ ਭਾਈ ਤਾਰੂ ਸਿੰਘ ਜੀ ਫਰਕਸ਼ੀਅਰ ਨੂੰ ਕਹਿੰਦੇ ਸੀ, ਫਰਕਸ਼ੀਅਰ ਤੈਨੂੰ ਨੋਕ ਦੀ ਜੁੱਤੀ ਤੇ ਲੈ ਕੇ ਜਾਣਾ ਹੈ। ਹੁਣ ਇਹ ਅਡੋਲਤਾ ਮਿਲਦੀ ਹੈ ਗੁਰਬਾਣੀ ਦੇ ਵਿੱਚੋਂ। ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤੋ ਨਾਹੀ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬੂ ਡੋਲੇ। ਤੇ ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਿਆਰੇ ਨੂੰ ਸਮਝਾ ਰਹੇ ਨੇ ਕਿ ਐ ਪਿਆਰਿਆ, ਉਹ ਸਭ ਕੁਝ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਇਹ ਵੀ ਤੂੰ ਚੇਤਾ ਰੱਖੀਂ ਕਿ ਸਭ ਕਛ ਤਿਸ ਕਾ ਤਿਸ ਬਿਨ ਦੂਸਰ ਹੋਆ ਨਾ ਹੋਆ। ਦੁਨੀਆ ਤੇ ਸਿਰਫ ਦੁਨੀਆ ਨੂੰ ਬਣਾਉਣ ਵਾਲਾ ਇੱਕ ਹੈ, ਦੁਨੀਆ ਦੀ ਪ੍ਰਤਪਾਲਣ ਕਰਨ ਵਾਲਾ ਇੱਕ ਹੈ, ਦੁਨੀਆ ਦੀ ਲੈਤਾ ਕਰਨ ਵਾਲਾ ਵੀ ਇੱਕ ਹੈ। ਇਹ ਨਹੀਂ ਹੈ ਕਿ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇਨਸਾਨ ਨੇ ਆਪਣੀ ਸੋਚ ਸਮਝ ਦੇ ਮੁਤਾਬਕ ਇੱਕ ਪੈਦਾ ਕਰਦਾ ਹੈ, ਇੱਕ ਪ੍ਰਤਪਾਲਣਾ ਕਰਦਾ ਹੈ ਅਤੇ ਇੱਕ ਲੈਤਾ ਕਰਦਾ ਹੈ।
ਇਹਨੇ ਸਿਰਮੌਰ ਦੇਵਤੇ ਨੇ ਤਿੰਨ, ਸ਼ਿਵਜੀ ਜੀ, ਬ੍ਰਹਮਾ ਜੀ, ਵਿਸ਼ਨੂੰ ਜੀ ਨੇ ਆਪਣੇ ਹਿਸਾਬ ਦੇ ਨਾਲ ਉਹਨਾਂ ਨੂੰ ਵੰਡਿਆ ਹੋਇਆ ਕਿ ਇਹ ਜਿਹੜੇ ਨੇ ਬ੍ਰਹਮਾ ਜੀ ਪੈਦਾ ਕਰਨ ਵਾਲੇ, ਵਿਸ਼ਨੂੰ ਜੀ ਪ੍ਰਤਪਾਲਣਾ ਕਰਦੇ ਨੇ ਅਤੇ ਆਹ ਜਿਹੜੇ ਸ਼ਿਵ ਜੀ ਜੀ ਲੈਤਾ ਕਰਦੇ ਨੇ। ਪਰ ਸਤਿਗੁਰੂ ਕਹਿੰਦੇ ਨਹੀਂ, ਕਿਉਂਕਿ ਉਹਨਾਂ ਨੂੰ ਵੀ ਪੈਦਾ ਕਰਨ ਵਾਲਾ ਕੋਈ ਹੈ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼। ਕਾਲ ਕਹਿੰਦੇ ਸਮੇਂ, ਰੱਬ ਨੇ ਹਰ ਇੱਕ ਨੂੰ ਸਮੇਂ ਦੇ ਅਨੁਸਾਰ ਚਲਾਇਆ ਹੈ। ਸਮਾਂ ਹੀ ਰੱਬ ਦੀ ਮਰਿਆਦਾ ਹੈ। ਸਮੇਂ ਦੇ ਅਨੁਸਾਰ ਆਏ ਅਤੇ ਸਮੇਂ ਦੇ ਅਨੁਸਾਰ ਸਾਰੇ ਗਏ ਨੇ, ਸਾਰਿਆਂ ਨੇ ਜਾਣਾ। ਸਮੇਂ ਦੇ ਅਨੁਸਾਰ ਹੀ ਰੱਬ ਨੇ ਰੱਖਿਆ। ਘਾਟ ਹੈ ਨਾ ਬਾਧ ਹੈ, ਨਾ ਘਾਟ ਬਾਧ ਹੋਤ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਇਹ ਗੱਲ ਕਹਿ ਰਹੇ ਨੇ, ਭਾਈ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਪ੍ਰਤਪਾਲਣਾ, ਜਨਮ ਉਹਨੇ ਦਿੱਤਾ ਰੱਬ ਨੇ, ਪ੍ਰਤਪਾਲਣਾ ਉਹਦੀ ਚੱਲਦੀ ਹੈ ਰੱਬ ਦੀ, ਅਤੇ ਲੈਤਾ ਵੀ ਰੱਬ ਨੇ ਕਰਨਾ ਹੈ। ਹੁਣ ਜੇ ਪ੍ਰਤਪਾਲਣਾ ਕਰਨੀ ਹੈ ਨਾ, ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੈ ਕਰ ਧਰਿਆ। ਹੁਣ ਸੈਲ ਪੱਥਰ ਹੈ, ਮਾਰਬਲ ਹੈ, ਨਾ ਉਹਦੇ ਵਿੱਚ ਆਉਣ ਦਾ ਰਸਤਾ ਤੇ ਨਾ ਜਾਣ ਦਾ ਰਸਤਾ, ਰੱਬ ਨੇ ਰਿਜਕ ਉਹਨਾਂ ਦਾ ਵੀ ਰੱਖਿਆ। ਇਹ ਤਾਂ ਸਾਡੀ ਭੱਜ ਦੌੜ ਹੈ ਨਾ, ਹਰ ਇੱਕ ਚੀਜ਼, ਹਰ ਇੱਕ ਸ਼ੈ ਸਾਡੇ ਕੋਲ ਹੈ, ਫਿਰ ਵੀ ਸਾਡੀ ਭੱਜ ਦੌੜ ਹੈ। ਹੁਣ ਜਿਹੜਾ ਪੱਥਰ ਦੇ ਵਿੱਚ ਕੀੜਾ ਹੈ, ਉਹਦੇ ਵਿੱਚ ਹੀ ਰੱਬ ਨੇ ਉਹਦੇ ਵਿੱਚ ਰਿਜ਼ਕ ਰੱਖਿਆ, ਨਾ ਆਉਣ ਦਾ ਰਸਤਾ ਨਾ ਜਾਣ ਦਾ ਰਸਤਾ ਉਹਦੇ। ਰੱਬ ਨੇ ਸੈਲ ਪੱਥਰ ਮਹਿ ਜੰਤ ਉਪਾਏ, ਉਹਦੇ ਵਿੱਚ ਵੀ ਰੱਬ ਨੇ ਜੰਤ ਪੈਦਾ ਕੀਤਾ ਅਤੇ ਉਹਦੇ ਵਿੱਚ ਵੀ ਰੱਬ ਦੀ ਮਰਿਆਦਾ ਚੱਲਦੀ ਹੈ, ਮਰਿਆਦਾ ਤੋਂ ਬਾਹਰ ਕੋਈ ਨਹੀਂ ਹੈ। ਇਹਦੇ ਕਰਕੇ ਉਹ ਤੋਂ ਬਿਨਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਤਿਸ ਬਿਨ ਦੂਸਰ ਹੋਆ ਨਾ ਹੋਗਾ, ਨਾ ਹੋਇਆ ਹੈ ਅਤੇ ਨਾ ਉਹ ਤੋਂ ਬਿਨਾਂ ਕੋਈ ਹੋਵੇਗਾ। ਜਪ ਜਨ ਸਦਾ ਸਦਾ ਦਿਨ ਰੈਣੀ, ਕਿ ਪਰਮਾਤਮਾ ਦਾ ਨਾਮ ਭਾਈ ਤੂੰ ਤਾਂ ਤੇਰੇ ਹਿੱਸੇ ਦੇ ਵਿੱਚ ਕੀ ਹੈ? ਤੇਰੇ ਹਿੱਸੇ ਦੇ ਵਿੱਚ ਤਾਂ ਇਹ ਹੈ ਕਿ ਪਰਮਾਤਮਾ ਦਾ ਨਾਮ ਸਦਾ ਸਦਾ ਜਪ। ਸਭ ਤੇ ਊਚ ਨਿਰਮਲ ਇਹ ਕਰਨੀ, ਸਾਰਿਆਂ ਦੇ ਵਿੱਚੋਂ ਇਹ ਉੱਤਮ ਕਰਨੀ ਹੈ। ਦਾਨ ਪੁੰਨ ਕਰਨਾ, ਕਿਸੇ ਦੀ ਹੈਲਪ ਕਰਨੀ ਅਤੇ ਰੱਬ ਦਾ ਨਾਮ ਜਪਣਾ, ਇਹ ਸਭ ਤੋਂ ਵੱਡੀ ਸਤਿਗੁਰੂ ਕਹਿੰਦੇ ਉੱਤਮ ਕਰਨੀ ਹੈ। ਕਰ ਕਿਰਪਾ ਜਿਸ ਕੋ ਨਾਮ ਦੀਆ। ਬੜੇ ਦੁਨੀਆ ਤੇ ਅਸੀਂ ਧਰਮ ਦੇ ਮੁਤਾਬਕ ਦੁਨੀਆ ਚੱਲਦੀ ਪਈ ਹੈ, ਦਾਨ ਪੁੰਨ ਵੀ ਬਹੁਤ ਕਰਦੀ ਹੈ ਅਤੇ ਹੈਲਪ ਵੀ ਦੁਨੀਆ ਬਹੁਤ ਕਰਦੀ ਪਈ ਹੈ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਆਹ ਸਲੀਕਾ ਹੈ ਰੱਬ ਨੂੰ ਪਾਉਣ ਦਾ। ਤਾਂ ਜੇ ਅੱਜ ਦੇ ਸਮੇਂ ਦੇ ਅਨੁਸਾਰ ਵੇਖਿਆ ਜਾਵੇ, ਭਾਵੇਂ ਅਸੀਂ ਸਰੀਰਕ ਤੌਰ 'ਤੇ ਵੇਖਦੇ ਹਾਂ, ਮਨ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਮਨ ਦੇ ਵਿੱਚ ਕੀ ਚੱਲਦਾ।
ਇਹ ਤਾਂ ਬਹੁਤ ਦੁਨੀਆ ਦਾਨ ਪੁੰਨ ਕਰਦੀ ਪਈ ਹੈ ਅਤੇ ਬੜੇ ਧਾਰਮਿਕ ਟਿਕਾਣੇ ਨੇ। ਸਾਰੇ ਧਾਰਮਿਕ ਟਿਕਾਣੇ ਤਾਂ ਇਨਸਾਨ ਨੂੰ ਸੇਧ ਦਿੰਦੇ ਨੇ, ਭਾਈਚਾਰੇ ਦਾ ਸੰਦੇਸ਼ ਦਿੰਦੇ ਨੇ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਕਿਹੜਾ ਪਿਆਰਾ ਮੰਨ ਲਓ ਨਿਰਮਲ ਹੈ, ਕਿਹੜਾ ਪਿਆਰਾ ਆਪਣੇ ਆਪ ਨੂੰ ਕਰ ਕਿਰਪਾ ਜਿਸ ਕੋ ਨਾਮ ਦੀਐ। ਹੁਣ ਰੱਬ ਦੀ ਕਰ ਕਹਿੰਦੇ ਨੇ ਕਿਰਪਾ, ਰੱਬ ਦੀ ਮਿਹਰ ਕੀਹਤੇ ਹੁੰਦੀ ਹੈ ਕਿ ਜਿਹੜਾ ਰੱਬ ਦੀ ਰਜ਼ਾ ਦੇ ਅਨੁਸਾਰ ਚੱਲਦਾ ਹੈ। ਨਾਨਕ ਸੋ ਜਨ ਨਿਰਮਲ, ਕਿਹੜਾ ਜੀ? ਜਿਹੜਾ ਨਿਰਮਲ ਥੀਆ, ਆਪਣੇ ਆਪ ਨੂੰ ਨਿਰਮਲ ਬਣਾਉਂਦਾ, ਆਪਣੇ ਵਿਚਾਰਾਂ ਨੂੰ, ਆਪਣੇ ਕਰਮਾਂ ਨੂੰ ਇੱਦਾਂ ਬਣਾਉਂਦਾ। ਤਾਂ ਸਤਿਗੁਰੂ ਕਹਿੰਦੇ ਨੇ ਗਾਵਿਆ ਸੁਣਿਆ, ਉਹਨਾਂ ਦਾ ਫਿਰ ਥਾਏ ਪੈਂਦਾ। ਨਹੀਂ ਤਾਂ ਦੁਨੀਆ ਗਾ ਰਹੀ ਹੈ। ਅਤੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੈ। ਜਿਹੜਾ ਗੁਰੂ ਦੀ ਆਗਿਆ ਦੇ ਅਨੁਸਾਰ ਗੁਰੂ ਦੇ ਜਾਂ ਰਜ਼ਾ ਦੇ ਵਿੱਚ ਚੱਲਣਾ, ਹੁਣ ਗੁਰੂ ਦਾ ਭਾਣਾ, ਗੁਰੂ ਦੀ ਰਜ਼ਾ ਕੀ ਹੈ? ਅਦਬ ਸਤਿਕਾਰ ਦੇ ਵਿੱਚ ਰਹਿਣਾ। ਜੇ ਕਿਸੇ ਨੂੰ ਚੰਗੇ ਬੋਲ ਨਹੀਂ ਬੋਲ ਸਕਦਾ ਤਾਂ ਮਾੜਾ ਵੀ ਨਾ ਬੋਲ, ਇਹ ਰੱਬ ਦੀ ਰਜ਼ਾ ਹੈ। ਜੇ ਕਿਸੇ ਨੂੰ ਦੇ ਨਹੀਂ ਸਕਦਾ ਨਾ, ਤਾਂ ਕਿਸੇ ਤੋਂ ਖੋਹ ਵੀ ਨਾ, ਇਹ ਰੱਬ ਦੀ ਰਜ਼ਾ ਹੈ। ਜੇ ਕਿਸੇ ਨੂੰ ਧਰਮ ਦੇ ਨਾਲ ਜੋੜ ਨਹੀਂ ਸਕਦਾ ਤਾਂ ਰੱਬ ਨੂੰ ਧਰਮ, ਕਿਸੇ ਨੂੰ ਧਰਮ ਨਾਲੋਂ ਤੋੜ ਵੀ ਨਾ, ਇਹ ਰੱਬ ਦੀ ਰਜ਼ਾ ਹੈ। ਜੇ ਨਹੀਂ ਕਰ ਸਕਦਾ, ਸਤਿਗੁਰੂ ਇਹ ਨਹੀਂ ਕਹਿੰਦੇ ਜ਼ਰੂਰੀ ਕਰਨਾ ਹੈ, ਪਰ ਜਦੋਂ ਤੂੰ ਇੱਕ ਪੱਖ ਛੱਡ ਕੇ ਦੂਜਾ ਪੱਖ ਕਰਦਾ ਹੈ ਨਾ, ਤਾਂ ਸਤਿਗੁਰੂ ਕਹਿੰਦੇ ਨੇ ਫਿਰ ਉਦੋਂ ਭਈ ਰੱਬ ਦਾ, ਉਹ ਭਾਵੇਂ ਬੋਲੇ ਨਾ ਬੋਲੇ ਜਿਹਨੂੰ ਤੂੰ ਤੋੜਨਾ, ਜਦੋਂ ਰੱਬ ਦੀ ਰਜ਼ਾ ਚੱਲਦੀ ਹੈ ਭਾਈ ਫਿਰ ਉਦੋਂ ਤਾਂ ਫਿਰ ਪਰਲੋ ਹੁੰਦੀ ਹੈ। ਤੂੰ ਵੇਖਦਾ ਰਹਿਣਾ ਮੈਂ ਕੀਤਾ ਕੁਝ ਨਹੀਂ, ਸਤਿਗੁਰੂ ਸਭ ਕੁਝ ਬਰਬਾਦ ਕਰ ਦਿੰਦੇ ਨੇ। ਕਿਉਂਕਿ ਆਪਣੇ ਪਿਆਰੇ ਦਾ, ਆਪਣੇ ਸਨੇਹੀ ਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਆ ਰੱਬ ਪਹਿਲਾਂ ਉਹਨਾਂ ਦਾ, ਮਤਲਬ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਖਿਆਰਿਆਂ ਦੇ ਕੋਲ ਪਹਿਲਾਂ ਪਹੁੰਚੇ ਨੇ। ਦੁਨੀਆ ਨੂੰ ਛੱਡ ਕੇ ਕਿਹਦੇ ਕੋਲ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਕਹਿੰਦੇ ਅਸੀਂ ਵੱਡਿਆਂ ਦੀ ਰੀਸ ਨਹੀਂ, ਅਸੀਂ ਤਾਂ ਨੀਵਿਆਂ ਦੀ। ਨੀਵੇਂ ਦਾ ਭਾਵ ਜਿਹਦਾ ਮਨ ਨੀਵਾਂ ਹੈ। ਇਹੀ ਮਨ ਨੀਵਾਂ, ਬੁਰਾ ਨਹੀਂ ਬੋਲਣਾ। ਜੇ ਚੰਗਾ ਨਹੀਂ ਬੋਲਣਾ ਤਾਂ ਬੁਰਾ ਵੀ ਨਹੀਂ ਬੋਲਣਾ। ਉਹਨਾਂ ਦੀ ਗੱਲ ਹੈ, ਇਹ ਨਹੀਂ ਕਿ ਕੋਈ ਮਹਿਲ ਛੱਡ ਕੇ ਕੋਈ ਕੁਟੀਆ ਦੇ ਵਿੱਚ ਰਹਿੰਦਾ। ਮਹਿਲ ਹੋਣੇ ਚਾਹੀਦੇ ਨੇ, ਕਾਰੋਬਾਰ ਤਰੱਕੀਆਂ ਦੇ ਵਿੱਚ ਹੋਣਾ ਚਾਹੀਦਾ। ਗੱਲ ਇਹ ਹੈ ਕਿ ਭਾਈ ਜੇ ਕਿਸੇ ਨੂੰ ਵੇਖਦਾ ਨਾ ਤਾਂ ਫਿਰ ਇਹ ਆਪਣੀ ਭੁੱਖ ਯਾਦ ਆਉਂਦੀ ਹੈ। ਜਦ ਕਿਸੇ ਨੂੰ ਵੇਖਦਾ ਤੜਫਦੇ ਨੂੰ ਤਾਂ ਇਹਨੂੰ ਤਕਲੀਫ, ਇਹਨੂੰ ਦਰਦ ਹੁੰਦਾ ਹੈ। ਤਾਂ ਉਹ ਹੈ ਰੱਬ ਦੀ ਰਜ਼ਾ। ਤਾਂ ਇਹਦਾ ਰੱਬ ਦੀ ਰਜ਼ਾ ਦੇ ਵਿੱਚ ਜਿਹੜੇ ਚੱਲਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਪਾਕ ਨੇ, ਉਹ ਨਿਰਮਲ ਨੇ, ਉਹ ਪਰਮਾਤਮਾ ਦੇ ਦਰ 'ਤੇ ਭਾਈ ਅਦਬ ਸਤਿਕਾਰ ਲੈਂਦੇ ਨੇ ਜਾਂ 84 ਦਾ ਗੇੜ ਕੱਟ ਲੈਂਦੇ ਹਨ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।